ਕਾਂਗਰਸ ਵੱਲੋਂ ਚੋਣ ਰਣਨੀਤੀਕਾਰ ਵਜੋਂ Parshant Kishor ਦੀਆਂ ਸੇਵਾਵਾਂ ਲੈਣ ਤੇ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਵਿਅੰਗ ਕੱਸਿਆ। ਉਹਨਾਂ ਕਿਹਾ ਕਿ ਇਸ ਵਾਰ ਕਾਂਗਰਸ ਦੇ ਮੁੱਖ ਮੰਤਰੀ ਉਮੀਦਵਾਰ Parshant Kishor ਹੋਣਗੇ।
ਅਗਲੇ ਚੀਫ ਮਿਨਿਸਟਰ Parshant Kishor ਬਣ ਰਹੇ। ਹਾਂ, ਸੋ ਕੈਪਟਨ ਸਾਹਿਬ ਨੂੰ ਤਾਂ ਅੱਗੇ ਅੱਗੇ ਜਿਵੇਂ ਹੁੰਦਾ ਨਾ ਜੀਪ ਤੇ ਅੱਗੇ ਆਪਾਂ ਨਾਰੇ ਲਾਉਣ ਵਾਸਤੇ ਰੱਖੇ ਹੁੰਦੇ ਆ, ਸੋ ਅ, ਅਗਲਾ ਜਿਹੜਾ ਚੀਫ ਮਿਨਿਸਟਰ ਦਾ ਕੈਂਡੀਡੇਟ Parshant Kishor ਹੈ।
ਸੁਖਬੀਰ ਸਿੰਘ ਬਾਦਲ ਨੇ ਕਾਂਗਰਸ ਤੇ ਵਿਅੰਗ ਕੱਸਿਆ ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਨੇਤਾ ਕੁਮਾਰ ਵਿਸ਼ਵਾਸ ਵੱਲੋਂ ਪੰਜਾਬ ਦੇ ਨਸ਼ਿਆਂ ਬਾਰੇ ਗੀਤ ਜਾਰੀ ਕਰਨ ਦੀ ਨਿੰਦਾ ਕੀਤੀ ਹੈ। ਉਹਨਾਂ ਕਿਹਾ ਕਿ ਇਹ ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ।
ਸਭ ਤੋਂ ਨਿਕੰਮੀ ਪਾਰਟੀ ਆਮ ਆਦਮੀ ਪਾਰਟੀ ਹੈ। ਨੈਕਸਲਾਈਟਸ ਉਹਦੇ ਵਿੱਚ ਵੜ ਗਏ ਆ, ਆ ਪੰਜਾਬ ਨੂੰ ਡਿਸਟਰਬ ਕਰਨਾ ਚਾਹੁੰਦੇ ਆ। ਜੇ ਗਾਣਾ ਵੀ ਗਾਇਆ, ਉਹ ਵੀ ਤੁਸੀਂ ਦੇਖਿਆ ਹੋਊ ਝਲਕ ਐਂਟੀ ਸਿੱਖ ਆਈ ਹੈ ਤੇ ਐਂਟੀ ਪੰਜਾਬ ਉਹਦੇ ਚ ਹੈ। ਉਹਦੇ 'ਚ ਸਾਰੇ ਗਾਣੇ 'ਚ ਇੱਕੋ ਨਿਸ਼ਾਨਾ ਕਿ ਪੰਜਾਬੀਆਂ ਨੂੰ ਬਦਨਾਮ ਕਰੋ। ਉਹ ਐਂਟੀ ਪੰਜਾਬ ਹੈ। ਉਹਦਾ ਉਹਨਾਂ ਦੇ ਦਿਲ 'ਚ, ਉਹਨਾਂ ਦੇ ਗਾਣੇ 'ਚੋਂ ਪਤਾ ਲੱਗ ਜਾਂਦਾ ਹੈ ਕਿ ਕਿੰਨਾ ਨਫ਼ਰਤ ਪੰਜਾਬ 'ਚ ਉਹਨਾਂ ਦੀ।
ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਆਪਣੀ ਪਤਨੀ ਤੇ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਤੇ ਆਪਣੇ ਬੱਚਿਆਂ ਨਾਲ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਪਹੁੰਚੇ ਸੀ, ਜਿੱਥੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਸੁਖਬੀਰ ਬਾਦਲ ਨੇ ਇਹ ਕਿਹਾ।